ਪਾਕਿਸਤਾਨ ਆ ਗਿਆ। ਤੁਸੀਂ ਆਹ ਦੇਖੋ, ਬਾਰਡਰ ਦੀ ਤਾਰ ਲੱਗੀ ਹੋਈ ਹੈਗੀ ਇੱਧਰਲੀ ਸਾਈਡ ਤੇ ਆਹ ਕੋਰੀਡੋਰ ਆ ਗਿਆ। ਇੱਧਰੋਂ ਕੋਰੀਡੋਰ ਚੋਂ ਅੰਦਰੋਂ ਲੈ ਕੇ ਆਪਾਂ ਗਾਹਾਂ ਜਾ ਸਕਦੇ ਹੁੰਦੇ ਹੈਗੇ ਜਦੋਂ ਵੀਜ਼ਾ ਹੁੰਦਾ ਆਪਣੇ ਕੋਲੇ। ਤੇ ਆਪਾਂ ਚੱਲਦੇ ਹਾਂ ਵਾਪਸ ਸਾਈਕਲ ਲੈ ਕੇ। ਆਪਾਂ ਹਾਈਵੇ ਤੇ ਚੜ ਗਏ ਜੀ ਤੇ ਉਨੱਤੀ ਕਿਲੋ ਸਫ਼ਰ ਰਹਿ ਗਿਆ ਆਪਣਾ, ਉਨੱਤੀ ਕਿਲੋਮੀਟਰ। ਦੇਖਦੇ ਹਾਂ ਕਿੰਨੇ ਟਾਈਮ 'ਚ ਕੱਢਦੇ ਆ। ਸਾਫ ਰੋਡ ਨੇ, ਤੁਸੀਂ ਦੇਖੋ। ਹਾਂਜੀ, ਆਪਾਂ ਜਾ ਰਹੇ ਸੀ ਬਟਾਲੇ ਨੂੰ ਤੇ ਅੱਜ ਦਾ ਸਫ਼ਰ ਰਿਹਾ ਆਪਣਾ ਪੰਦਰਾਂ ਕਿਲੋਮੀਟਰ, ਪੈਂਤੀ ਚਾਲੀ ਕਿਲੋਮੀਟਰ ਸਫ਼ਰ ਸੀ ਤੇ ਆਪਾਂ ਵਾਟਰ ਬ੍ਰੇਕ ਕੀਤੀ ਸੀ, ਪਾਣੀ ਪੀ ਕੇ ਹੁਣ ਤੁਰਦੇ ਹਾਂ ਅੱਗੇ ਨੂੰ। ਪੰਦਰਾਂ ਕਿਲੋਮੀਟਰ ਸਫ਼ਰ ਹੈ, ਦੇਖਦੇ ਹਾਂ ਕਿੰਨੇ ਸਮੇਂ 'ਚ ਕੱਢਦੇ ਹਾਂ। ਤੇ ਸੰਤ ਬਾਬਾ ਹਜ਼ਾਰਾ ਹਜ਼ਾਰਾ ਸਿੰਘ ਜੀ, ਤੇ ਉੱਥੇ ਚੱਲਦੇ ਹਾਂ, ਦੇਖਦੇ ਹਾਂ। ਅੱਜ ਦਾ ਸਫ਼ਰ ਰਹਿ ਗਿਆ ਆਪਣਾ ਚਾਰ ਕਿਲੋਮੀਟਰ ਜੀ ਤੇ ਅੱਜ ਆਪਾਂ ਅੱਸੀ ਕਿਲੋਮੀਟਰ ਵਾਂਗੂ ਕਵਰ ਕਰ ਲਿਆ ਤੇ ਆਪਾਂ ਹੁਣ ਚੱਲਦੇ ਹਾਂ ਇਤਿਹਾਸ
ਨਿੱਕੀ ਘੁੰਮਣ ਗੁਰਦੁਆਰਾ ਸਾਹਿਬ ਆ, ਇਤਿਹਾਸਿਕ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਹਜ਼ਾਰਾ ਸਿੰਘ ਜੀ ਦਾ, ਉੱਥੇ ਚੱਲਦੇ ਹੁਣ ਆਪਾਂ।
ਤੇ ਉੱਥੋਂ ਦਾ ਕੀ ਇਤਿਹਾਸ ਆ ਤੇ ਕਮਰਾ ਵਗੈਰਾ ਮਿਲੂ ਜਾਂ ਨਹੀਂ। ਬਟਾਲੇ ਤੋਂ ਥੋੜੀ ਕੁ ਦੂਰ ਰਹਿ ਜਾਂਦਾ ਗੁਰਦੁਆਰਾ ਸਾਹਿਬ। ਹਾਂਜੀ, ਆਪਾਂ ਪਿੰਡ ਘੁੰਮਣ ਵਾਲੇ ਆ ਗਏ ਤੇ ਛੋਟਾ ਘੁੰਮਣ ਇਹ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈ ਜਾਂਦਾ ਤੇ ਬਟਾਲੇ ਤੋਂ ਤੇਰਾਂ ਕਿਲੋਮੀਟਰ ਦੂਰੀ ਤੇ, ਗੁਰਦਾਸਪੁਰ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਆ। ਤੇ ਇੱਥੇ ਆਪਾਂ ਰਹਾਂਗੇ ਅੱਜ ਦੀ ਰਾਤ ਤੇ ਇੱਥੇ ਆਪਾਂ ਨੂੰ ਕਮਰਾ ਮਿਲ ਗਿਆ। ਤੇ ਇਹ ਗੁਰ
ਇਹ ਗੁਰਦੁਆਰਾ ਸਾਹਿਬ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ ਹੈ ਤੇ ਕਰਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ, ਬਣੇ ਰਹੋ ਬਲੌਗ ਦੇ ਨਾਲ।
ਦੱਸਦੇ ਹਾਂ ਤੁਹਾਨੂੰ ਇੱਥੋਂ ਦਾ ਇਤਿਹਾਸ। ਹਾਂਜੀ, ਇੱਧਰ ਬਣੀ ਹੋਈ ਹੈ ਇਹ ਆਪਣਾ ਮਾਤਾ ਅਵਤਾਰ ਕੌਰ ਜੀ ਬਿਰਧ ਆਸ਼ਰਮ ਤੇ ਇੱਧਰ ਇਹ ਕਮਰੇ ਨੇ ਜਿੱਥੇ ਆਪਾਂ ਰਹਿ ਰਹੇ ਹਾਂ। ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਧਰ ਆਸਣਾ ਸਥਾਨ ਆ।
ਇਹ ਆਸਣ ਸਥਾਨ ਹੈ ਜੀ, ਇੱਥੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਜਿੱਦਾਂ ਕੱਪੜੇ, ਸਾਈਕਲ, ਪਲੰਘ ਤੇ ਸਾਰਾ ਕੁਝ ਰੱਖਿਆ ਹੋਇਆ। ਤੁਸੀਂ ਦਰਸ਼ਨ ਕਰ ਸਕਦੇ ਹੋ ਜਦੋਂ ਵੀ ਗੁਰਦੁਆਰਾ ਸਾਹਿਬ ਆਉਂਦੇ ਹੋ।
ਇੱਧਰ ਐਂਟਰੀ ਗੇਟ ਆ ਗਿਆ ਜੀ ਤੇ ਇੱਧਰ ਦਫ਼ਤਰ ਬਣਿਆ ਹੋਇਆ, ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਗਰਾਊਂਡ ਤੁਹਾਨੂੰ ਦੱਸਣਾ।
ਸੰਤ ਬਾਬਾ ਹਜ਼ਾਰਾ ਸਿੰਘ ਜੀ ਨੇ ਬਹੁਤ ਹੀ ਸਾਦਾ ਜੀਵਨ ਬਤੀਤ ਕੀਤਾ ਸੀਗਾ।
ਤੇ ਤੁਸੀਂ ਗੁਰਦੁਆਰਾ ਸਾਹਿਬ ਦੇਖੋ, ਇੱਕ ਉਧਰਲੀ ਸਾਈਡ ਆ, ਉਧਰ ਵੀ ਜਾ ਕੇ ਤੁਹਾਨੂੰ ਦਰਸ਼ਨ ਕਰਾ ਕੇ ਲਿਆਵਾਂਗੇ। ਇਹ ਗੁਰਦੁਆਰਾ ਸਾਹਿਬ ਆ ਜੀ, ਜਿਹੜਾ ਇਹ ਆਸਣ ਸਥਾਨ ਆ, ਇੱਥੇ ਬਾਬਾ ਜੀ ਬਹਿੰਦੇ ਸੀ। ਇਹਨਾਂ ਦਾ ਸਾਰਾ ਪਲੰਗ ਵਗੈਰਾ, ਕੱਪੜੇ ਵਗੈਰਾ, ਸਾਰਾ ਕੁਝ, ਪੱਗਾਂ, ਸਾਰਾ ਕੁਝ ਇੱਥੇ ਸਥਿਤ ਆ। ਤੇ ਆਜੋ ਤੁਹਾਨੂੰ ਦਿਖਾਉਣੇ ਆ ਅੱਗੇ।
ਮਾਰਿਆ ਪ੍ਰਹਿਲਾਦ ਤਰਾਇਆ। ਹੰਕਾਰੀਆਂ ਤਿਨ ਕਾ ਭੇਟ ਦੇ ਨਾਮ ਦਿਓ ਸਰੋਕ।
ਇੱਧਰਲੀ ਸਾਈਡ ਲੰਗਰ ਹਾਲ ਆ ਜਾਂਦਾ ਤੇ ਅੰਮ੍ਰਿਤ ਰੂਪ ਵਿੱਚ ਲੱਸੀ ਦਾ ਬਾਟਾ ਮਿਲਦਾ। ਅੰਮ੍ਰਿਤ ਰੂਪ ਵਿੱਚ ਇੱਥੋਂ ਲੱਸੀ ਦਾ ਬਾਟਾ ਮਿਲਦਾ ਇੱਥੋਂ। ਤੇ ਇੱਧਰਲੀ ਸਾਈਡ ਦੀਵਾਨ ਹਾਲ ਆ ਜਾਂਦਾ, ਤੁਸੀਂ ਦੇਖ ਸਕਦੇ ਹੋ ਇਹ ਸਾਰਾ ਦੀਵਾਨ ਹਾਲ ਆ ਗਿਆ। ਤੇ ਇਹ ਆਨੰਦ ਕਾਰਜ ਲਈ ਬਣਾਇਆ ਹੋਇਆ ਇੱਥੇ ਗੁਰਦੁਆਰਾ ਸਾਹਿਬ ਵਿੱਚ ਅਲੱਗ ਤੋਂ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਆਨੰਦ ਕਾਰਜ ਕੀਤੇ ਜਾਂਦੇ ਨੇ। ਇੱਧਰ ਦੇਖੋ, ਇਹ ਪਾਰਕ ਬਣਿਆ ਹੋਇਆ ਜੀ ਬਹੁਤ ਸੋਹਣਾ।
ਓੰਕਾਰ ਸਤਿਗੁਰ ਪ੍ਰਸਾਦ। ਤੂੰ ਦਾਤੇਰਾ ਕੇਵਾ ਤੂੰ ਘਰ ਕੇਹਾ ਜਿਤ ਦਾ।
ਇਹ ਪਾਰਕ ਦਾ ਗੇਟ ਰੱਖਿਆ ਹੋਇਆ। ਇੱਧਰ ਪਾਰਕ ਦੇ ਵਿੱਚ ਕਿਸੇ ਨੇ ਐਂਟਰੀ ਲੈਣੀ ਆ। ਦੇਖੋ ਤੁਸੀਂ ਪਾਰਕ ਇੱਥੋਂ ਕਿੱਡਾ ਸੋਹਣਾ ਲੱਗਦਾ ਹਨਾ।
ਰਾਜਾ ਧਰਮ ਦੁਆਰੀ ਬਾਵਨ।
ਇਹ ਸਾਰੇ ਉੱਪਰ ਦੀ ਗੇੜਾ ਖਾ ਕੇ ਆਪਾਂ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ ਆ ਜਾਂਗੇ। ਤੁਹਾਨੂੰ ਦਿਖਾਉਣੇ ਆ ਮੇਨ ਗੇਟ ਤੋਂ। ਇਹ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਜਿੱਥੋਂ ਆਪਾਂ ਐਂਟਰੀ ਲੈਨੇ ਆ, ਤੇ ਇਧਰਲੀ ਸਾਈਡ ਮੋਟਰਸਾਈਕਲਾਂ ਦੀ ਪਾਰਕਿੰਗ ਆ ਜਾਂਦੀ ਆ, ਤੇ ਇਧਰਲੀ ਸਾਈਡ ਹੀ ਬੈਠਣ ਲਈ ਦਫ਼ਤਰ ਬਣਾਇਆ ਗਿਆ ਹੈਗਾ। ਕਿਸੇ ਨੇ ਵੀ ਗੈਸਟ ਰੂਮ ਵੀ ਆਉਂਦਾ, ਜੇ ਕੋਈ ਬਾਹਰੋਂ ਆ ਕੇ ਕਿਸੇ ਨੇ ਵੀ ਬੈਠਣਾ। ਤੇ ਤੁਸੀਂ ਦੇਖੋ ਕਿੱਡਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਧਰ ਇਹ ਸਾਰੇ ਕਮਰੇ ਬਣੇ ਹੋਏ ਨੇ, ਇੱਧਰ ਸੰਤ ਕੰਟੀਨ ਬਣੀ ਹੋਈ ਆ ਉੱਪਰ। ਇੱਥੇ ਦੋ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਬਾਬਾ ਜੀ ਦੇ, ਸੰਤ ਬਾਬਾ ਹਜੂਰਾ ਜੀ ਦੇ, ਤੇ ਇੱਕ ਉਧਰ ਜਿਹੜਾ ਤੁਹਾਨੂੰ ਦਿਖਾਇਆ ਤੇ ਇੱਕ ਇਹਦੇ ਨਾਲ ਹੀ ਇੱਧਰ ਬਣਿਆ ਹੋਇਆ ਹੈਗਾ। ਇੱਥੋਂ ਇਹਦੀ ਐਂਟਰੀ ਲੈਤੀ ਜਾਂਦੀ ਹੈ, ਤੁਹਾਨੂੰ ਦਿਖਾਉਣਾ ਐਂਟਰੀ ਗੇਟ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਨਾਂ ਤੇ। ਤੇ ਦੋ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਇੱਕ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਇੱਕ ਛੋਟਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਬਾਬਾ ਜੀ ਨੇ ਕਹਿੰਦੇ ਬੈਠ ਕੇ ਤਪ ਕੀਤਾ ਸੀ। ਇਹ ਮਤਲਬ ਕਿ ਸਾਰੀ ਉਮਰ ਇੱਥੇ ਬਤੀਤ ਕੀਤੀ ਸੀ ਉਹਨਾਂ ਨੇ, ਸਾਦਾ ਜੀਵਨ। ਤੇ ਤੁਹਾਨੂੰ ਪਤਾ ਹੀ ਆ ਸੰਤਾਂ ਫਕੀਰਾਂ ਦੀ ਜ਼ਿੰਦਗੀ ਦਾ, ਹਨਾ। ਕੋਈ ਉਹ ਇਹ ਉਹ ਮਹਾਂਪੁਰਸ਼ ਨਹੀਂ ਸੀਗੇ ਵੀ ਗੱਡੀਆਂ ਵਿੱਚ ਸੀ ਜਾਂ ਨਹੀਂ, ਇਹ ਸਾਦਾ ਜੀਵਨ ਜਿਉਂਦੇ ਸੀਗੇ, ਸਿੰਪਲ ਜ਼ਿੰਦਗੀ ਸੀ ਇਹਨਾਂ ਦੀ। ਰੱਬ ਦਾ ਰੂਪ ਕਹਿ ਸਕਦੇ ਹੋ ਤੁਸੀਂ। ਤੇ ਇਹਨਾਂ ਨੇ ਇੱਥੇ ਇਹ ਸਾਰੀ ਕਮਾਈ, ਮਤਲਬ ਕਿ ਇਹਨਾਂ ਦੀ ਇਹੀ ਕਮਾਈ ਆ, ਲੋਕਾਂ ਦੀ ਸ਼ਰਧਾ ਦੇਖੋ ਨਾ। ਬਾਬਾ ਜੀ ਨੇ ਇਸ ਸਥਾਨ ਤੇ ਬੈਠ ਕੇ ਸਾਰੀ ਉਮਰ ਬਤੀਤ ਕੀਤੀ ਸੀ। ਇਹ ਵੱਡਾ ਗੁਰਦੁਆਰਾ ਸਾਹਿਬ ਮੰਨਿਆ ਜਾਂਦਾ, ਉਹ ਛੋਟਾ ਗੁਰਦੁਆਰਾ ਸਾਹਿਬ ਮੰਨਿਆ ਜਾਂਦਾ। ਇੱਧਰ ਗੁਰਦੁਆਰਾ ਸਾਹਿਬ ਦਾ ਗਰਾਊਂਡ, ਪਾਰਕਿੰਗ, ਜੋੜਾ ਘਰ ਤੇ ਗਠੜੀ ਘਰ ਇੱਧਰਲੀ ਸਾਈਡ ਆ। ਜਦੋਂ ਆਪਾਂ ਐਂਟਰੀ ਕਰਦੇ ਆ ਤਾਂ ਇੱਧਰ ਪਵਿੱਤਰ ਸਰੋਵਰ ਆ ਜਾਂਦਾ ਆਪਣੇ ਖੱਬੇ ਹੱਥ ਜਾਂਦਿਆਂ ਨੂੰ। ਹਰ ਟਾਈਮ ਇੱਥੇ ਕੀਰਤਨ ਚੱਲਦਾ ਰਹਿੰਦਾ। ਤਪ ਸਥਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਨਿੱਕੀ ਘੁੰਮਣ, ਗੁਰਦਾਸਪੁਰ ਏਰੀਏ ਚ ਆ ਜਾਂਦਾ ਇਹ। ਇੱਕ ਗੁਰਦੁਆਰਾ ਸਾਹਿਬ ਇਹ ਰਹਿ ਗਿਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਤੁਹਾਨੂੰ ਉਹ ਦਿਖਦਾ ਹੋਣਾ ਹੈਗਾ, ਇੱਕ ਇਹ ਰਹਿ ਗਿਆ। ਦੋਨੇ ਗੁਰਦੁਆਰਾ ਸਾਹਿਬ ਨੇ, ਉਹ ਛੋਟਾ ਗੁਰਦੁਆਰਾ ਸਾਹਿਬ ਆ ਗਿਆ, ਇਹ ਵੱਡਾ ਆ ਗਿਆ, ਜਿੱਥੇ ਬਾਬਾ ਜੀ ਨੇ ਬੈਠ ਕੇ ਆ ਇੱਥੇ ਤਪੱਸਿਆ ਕੀਤੀ ਸੀ। ਤਪ ਸਥਾਨ ਆ ਇਹ ਉਹਨਾਂ ਦਾ।
ਇੱਧਰ ਚੌਵੀ ਘੰਟੇ ਜਿੱਦਾਂ ਪਾਠ ਚੱਲਦੇ ਰਹਿੰਦੇ ਨੇ ਜੀ।